ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ। ਕਿਹੜੀ ਪੁਲਿਸ ਤੁਹਾਡੀ?
ਤੇ ਕਿਉਂ ਨਹੀਂ ਆ?
ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲੱਗੇ।
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ, ਮੈਂ ਅਸੀਂ ਜੇ ਇੱਥੇ ਦੂਰ ਲਾ ਅੱਗ ਲਾਈ ਜਾਣਗੇ ਤੇ ਸਾਡੀ ਕੀ?
ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਪਰ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਐਸੀ ਤਸਵੀਰ ਸਾਹਮਣੇ ਆਈ ਹੈ ਜਿੱਥੇ ਪੁਲਿਸ ਨਾਕੇ ਦੇ ਬਿਲਕੁਲ ਨੇੜੇ ਹੀ ਕਿਸਾਨਾਂ ਵੱਲੋਂ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਾ ਦਿੱਤੀ ਗਈ। ਇਸ ਸਾਰੀ ਘਟਨਾ ਨੇ ਪ੍ਰਸ਼ਾਸਨਿਕ ਪ੍ਰਬੰਧਾਂ ਤੇ ਸਵਾਲ ਖੜੇ ਕਰ ਦਿੱਤੇ ਨੇ। ਦੱਸ ਦਈਏ ਕਿ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਦੇ ਕੰਢੇ ਸ਼ਰੇਆਮ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਾ ਦਿੱਤੀ ਗਈ। ਧੂਏ ਕਾਰਨ ਸੜਕ ਉੱਤੇ ਆਵਾਜਾਈ ਪ੍ਰਭਾਵਿਤ ਹੋਈ ਤੇ ਆਲੇ ਦੁਆਲੇ ਦਾ ਵਾਤਾਵਰਣ ਵੀ ਪ੍ਰਦੂਸ਼ਿਤ ਹੋਇਆ। ਇਹ ਹੈਰਾਨੀ ਦੀ ਗੱਲ ਹੈ ਕਿ ਜਿੱਥੇ ਅੱਗ ਲੱਗੀ ਉੱਥੇ ਹੀ ਪੁਲਿਸ ਨਾਕਾ ਵੀ ਮੌਜੂਦ ਸੀ। ਨਾਕੇ ਤੇ ਖੜੇ ਪੁਲਿਸ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਅੱਗ ਰੋਕਣਾ ਸਾਡੀ ਜ਼ਿੰਮੇਵਾਰੀ ਨਹੀਂ। ਜਦ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅੱਗ ਕੂੜੇ ਨੂੰ ਲੱਗੀ ਸੀ, ਜੋ ਬਾਅਦ 'ਚ ਖੇਤਾਂ 'ਚ ਫੈਲ ਗਈ। ਇਸ ਦੌਰਾਨ ਡੀਸੀ ਅਤੇ ਐਸਐਸਪੀ ਖੁਦ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕਰ ਰਹੇ ਨੇ, ਪਰ ਜ਼ਮੀਨੀ ਹਕੀਕਤ ਵਿੱਚ ਇਹ ਦਿਖ ਰਿਹਾ ਹੈ ਕਿ ਇਹ ਸੁਨੇਹਾ ਅਜੇ ਵੀ ਪੂਰੀ ਤਰ੍ਹਾਂ ਨਹੀਂ ਪਹੁੰਚਿਆ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਮਾਮਲੇ 'ਚ ਕਿਹੜੀ ਕਾਰਵਾਈ ਕਰਦਾ ਹੈ ਅਤੇ ਕੀ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਲਈ ਸਖਤ ਕਦਮ ਚੁੱਕੇ ਜਾਂਦੇ ਨੇ ਜਾਂ ਨਹੀਂ। ਕੀ ਕੁਝ ਕਹਿਣਾ ਹੈ ਇਸ ਮੌਕੇ ਤੇ ਕਿਸਾਨ ਤੇ ਪੁਲਿਸ ਮੁਲਾਜ਼ਮ ਦਾ, ਉਹ ਵੀ ਸੁਣ ਲਵੋ।
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਹੂੰ ਅੱਛਾ, ਤੇ ਤੁਸੀਂ ਭਜਾਈ ਕਿਉਂ ਨਹੀਂ?
ਆਹ ਗੱਲ ਹੋਈ ਜੀ, ਹੋਰ ਕੋਈ ਨਹੀਂ। ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ ਵੇਖੋ।
ਇੱਧਰ ਵੇਖੋ, ਇੱਧਰ ਭਾਜੀ, ਇੱਧਰ ਵੇਖੋ, ਭਜਾਈ ਕਿਉਂ ਨੀ ਤੁਸੀਂ ਵੀਰ ਜੀ?
ਹਾਂਜੀ, ਬੱਚੇ ਬੁਝਾਉਂਦੇ ਨੇ ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ।
ਹੂੰ
ਆਹ ਗੱਲ ਹੋਈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜੇ ਜਲਦੀ ਅੱਗ ਲੱਗੀ ਆ।
ਹੂੰ
ਆਹ ਗੱਲ ਹੋਈ ਭਾਜੀ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ।
ਕੀ ਨਾਂ ਕੀ ਨਾਂ ਵੀਰ ਜੀ ਆਪਣਾ?
ਹਾਂਜੀ, ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਤੇ ਲਾਗੋਂ ਚਾਹ ਚਾਹ ਪਕਰਾਇਆ ਵਾ।
ਕੀ ਨਾਂ ਆਪਣਾ ਵੀਰ ਜੀ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਬ- ਬ- ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗੀ ਗਾਂ ਲੱਗ ਗਈ ਆ।
ਜੀ ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ ਹਾਂਜੀ।
ਆਹ ਰੂੜੀ ਤੇ ਲੱਗੀ ਆ।
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ ਅੱਗ।
ਉਹ ਸਭ ਭਜਾਉਂਦੇ, ਸਭ ਭਜਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗ ਗਈ ਨਾ, ਰੂੜੀ ਕਾਰਨ ਗੰਦ ਪਏ ਮੇਲੇ ਬਹੁਤ ਇਕੱਠਾ ਹੋਇਆ
ਹਾਂ, ਦਿਨੇ ਲਾ ਕੇ ਬੈਠੇ ਅੱਗ ਤੁਹਾਡੇ ਆਸਾ
ਇਹਨਾਂ ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ
ਨਹੀਂ, ਉਹ ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ
ਇਹ ਤਾਂ ਹੁਣ ਪਿੱਛੋਂ ਅੱਗ ਲੱਗ ਆਈ ਆਈ ਆ, ਅਸੀਂ ਤਾਂ ਇੱਥੇ ਸਾਡੇ ਨੂੰ ਆਏ ਆ ਪਿੱਛੋਂ ਆਈ ਆ।
ਪਿੱਛੋਂ ਲੱਗੇ ਮੇਲੇ ਦੇ ਪਿੱਛੋਂ ਲੱਗੇ ਆਈ ਇਹ ਕੱਖ ਬਹੁਤ ਇਕੱਠਾ ਹੋਇਆ ਇਹ ਕੂੜਾ।
ਤੇ ਪਰ ਭਜਾਉਣੀ ਤਾਂ ਫਰਜ਼ ਬਣਦਾ ਸੀ ਨਾ ਆ ਇਹ ਤਾਂ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ ਬੁਝਾਉਣ।